ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar ਫਿਰ YouTube channel ਤੇ ਤੁਹਾਡੇ ਨਾਲ ਆਮੋ ਸਾਹਮਣੇ ਹੋਏ ਹਾਂ। ਤੇ ਤੁਹਾਨੂੰ ਕਾਫੀ ਟਾਈਮ ਹੋ ਗਿਆ, ਕਾਫੀ ਦੋਸਤਾਂ ਮਿੱਤਰਾਂ ਦੇ ਕਾਲ ਆ ਰਹੇ ਸੀ ਵੀ ਕੋਈ ਮੱਝਾਂ ਬਾਰੇ ਵੀਡੀਓ ਪਾਓ, ਕਿਉਂਕਿ ਗਰਮੀ ਬਹੁਤ ਜ਼ਿਆਦਾ ਚੱਲਦੀ ਪਈ ਤੇ ਹੁਣ ਸੀਜ਼ਨ ਆ ਗਿਆ ਭਰ, ਜਿਹੜਾ ਮੱਝਾਂ ਦਾ ਪੂਰਾ ਸੀਜ਼ਨ ਜਿਹੜਾ ਆ ਚੁੱਕਾ ਵਾ। ਹੁਣ ਤੁਸੀਂ ਬੜੇ ਭਾਅ ਤੇ ਸਸਤੇ ਰੇਟ ਦੇ ਵਿੱਚ ਮੱਝਾਂ ਖਰੀਦ ਸਕਦੇ, ਜਿਹੜੀਆਂ ਅਸੀਂ ਤੁਹਾਨੂੰ ਮੱਝਾਂ ਵਿਖਾਉਣ ਡੇ ਜੇ। ਤੁਸੀਂ ਫੋਨ ਦੇ ਨਾਲ ਉੱਪਰ ਸਕਰੀਨ ਦੇ ਉੱਪਰ ਸੰਪਰਕ ਕਰ ਸਕਦੇ, ਉੱਪਰ ਆਪਾਂ ਸਕਰੀਨ ਦੇ ਉੱਪਰ ਨੰਬਰ ਵੀ ਦੇਵਾਂਗਾ, ਨਾਲ ਡਿਟੇਲ ਸਾਰੀ ਦੱਸਾਂਗੇ ਕਿੰਨਵੇਂ ਸੂਏ ਆ ਮੱਝ ਤੇ ਕਿਵੇਂ ਕਿਵੇਂ ਕਿਹੜੇ ਤਰੀਕੇ ਨਾਲ ਕਿੰਨਾ ਦੁੱਧ ਦਿੰਦੀ ਆ। ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਆ ਇਹ ਤੁਸੀਂ ਮੇਰੇ ਨਾਲ ਵੇਖਦੇ ਰਹੋ। ਮੈਂ ਤੁਹਾਨੂੰ ਹੁਣ ਦੱਸਣ ਲੱਗਾ ਕਿ ਮੱਝ ਇਹ ਪ੍ਰੋਪਰ ਜਿਹੜਾ ਦੁੱਧ ਕਿੰਨਾ ਦਿੰਦੀ ਹੈ। ਇਹ ਦੂ- ਇਹ ਦੂਜੇ ਸੂਏ ਆ ਤੇ ਪਹਿਲੇ ਸੂਏ ਜਿਹੜਾ ਦੁੱਧ ਆ ਇਹਨੇ ਦਸ ਤੋਂ ਬਾਰਾਂ ਲੀਟਰ ਦੁੱਧ ਕੀਤਾ ਸੀ ਤੇ ਐਸਾ ਜਿਹੜਾ ਬੋਲਾ ਵਾ ਹਾਲੇ ਬਾਰਾਂ ਲੀਟਰ ਇਹਦੇ ਥੱਲੇ ਬੋਲਾ ਵਾ। ਤੇ ਬੜੇ ਭਾਅ ਤੇ ਸਸਤੇ ਰੇਟ ਦੇ ਵਿੱਚ ਤੁਹਾਨੂੰ, ਤੁਸੀਂ ਵੀਡੀਓ ਮੇਰੀ ਐਂਡ ਤੱਕ ਵੇਖੀਓ, ਮੈਂ ਤੁਹਾਨੂੰ ਦੱਸੂਗਾ ਵੀ ਇਹਦਾ ਪੂਰਾ ਰੇਟ ਕਿੰਨਾ ਵਾ ਤੇ ਕਿੱਥੋਂ ਤੱਕ ਆਪਾਂ ਛੱਡ ਦੇਣੀ, ਕੀ ਮੁੱਲ ਕਰਦੇ ਆ। ਆਪਾਂ ਇਹ ਵੀਰ ਦੇ ਨਾਲ ਗੱਲਬਾਤ ਵੀ ਕਰਾਂਗੇ, ਤੁਸੀਂ ਵੀਡੀਓ ਨਾਲ ਸਾਡੇ ਨਾਲ ਤੁਸੀਂ ਜੁੜੇ ਰਹੋ। ਤੇ ਵੀਰ ਜੀ, ਇਹ ਜਿਹੜੀਆਂ ਮੱਝਾਂ ਨੇ ਇਹ ਰਾਜਸਥਾਨ ਤੋਂ ਮੱਝ ਲਿਆਂਦੀ ਹੋਈ ਆ, ਇਹ ਬੜੇ ਭਾਅ ਦੇ ਵਿੱਚ ਤੇ ਵਧੀਆ ਸਸਤੇ ਰੇਟ ਦੇ ਵਿੱਚ ਆ। ਇਸ ਵਕਤ ਜਿਹੜਾ ਐਰਕੀ ਗਰਮੀ ਦੇ ਸੀਜ਼ਨ ਚੱਲ ਰਿਹਾ, ਬਹੁਤ ਜ਼ਿਆਦਾ ਗਰਮੀ ਪਈ, ਹੁਣ ਜਿਹੜਾ ਪਸ਼ੂਆਂ ਦਾ ਸੀਜ਼ਨ ਆ, ਭਰ ਸੀਜ਼ਨ ਚੱਲ ਪਿਆ ਵਾ ਤੇ ਬੜੇ ਭਾਅ ਦੇ ਰੇਟਾਂ ਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੀ ਰੇਂਜ ਦੇ ਵਿੱਚ ਜਿਹੜੀਆਂ ਵਧੀਆ ਤੁਸੀਂ ਮੱਝਾਂ, ਵਧੀਆ ਵਧੀਆ ਦੁੱਧ ਵਾਲੀਆਂ ਮੱਝਾਂ ਖਰੀਦ ਸਕਦੇ। ਵੀਹ ਤੋਂ ਬਾਈ ਤੋਂ ਪੱਚੀ ਲੀਟਰ ਇੱਕ ਦੁੱਧ ਵਾਲੀਆਂ ਮੱਝਾਂ ਦਾ ਸੂਆ ਜਿਹੜਾ ਪੈ ਚੁੱਕਾ ਵਾ। ਹੁਣ ਤੁਹਾਨੂੰ ਇਸ ਮੱਝ ਦੇ ਪੂਰੀ ਡਿਟੇਲ ਦੱਸਾਂਗੇ ਵੀ ਮੱਝ ਦੀ ਕਿਵੇਂ ਆ ਤੇ ਕਿਵੇਂ ਤੁਸੀਂ ਮੱਝ ਲੈਣ ਵਾਸਤੇ ਸਕਰੀਨ ਦੇ ਉੱਪਰ ਜਿਹੜਾ ਮੇਰਾ ਨੰਬਰ ਦਿੱਤਾ ਵਾ, ਤੁਸੀਂ ਇਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਤੁਸੀਂ ਵੀਰ ਜੀ ਸੰਪਰਕ ਕਰ ਕਰ ਸਕਦੇ ਜੇ। ਬੜੇ ਭਾਅ ਦੇ ਵਿੱਚ ਸਸਤੇ ਰੇਟਾਂ ਦੇ ਵਿੱਚ ਜਿਹੜੀਆਂ ਮੱਝਾਂ ਨੇ, ਹੁਣ ਸੂਆ ਪੂਰਾ ਪ੍ਰੋਪਰ ਪੈ ਚੁੱਕਾ ਵਾ। ਹੁਣ ਆਹ ਜਿਹੜਾ ਮਹੀਨਾ ਚੱਲਦਾ ਪਿਆ ਵਾ, ਇਹ ਤੋਂ ਅਗਲੇ ਮਹੀਨੇ ਅਗਸਤ ਮਹੀਨੇ ਤੋਂ ਬਾਅਦ ਇਹ ਅਗਸਤ ਨੂੰ ਜਿਹੜੀ ਵੱਡੀ ਸੇਲ ਜਿਹੜੀ ਪਸ਼ੂਆਂ ਦੀ ਲੱਗ ਜਾਣੀ ਹੈ। ਜਿਨ੍ਹਾਂ ਵੀ ਵੀਰਾਂ ਨੇ ਸਰਦੀਆਂ ਦੇ ਵਿੱਚ ਦੁੱਧ ਵੇਚਣਾ, ਉਹ ਤੁਸੀਂ ਮੇਰੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਜੀ। ਇੰਨਾ ਕੁਝ ਕਹਿੰਦਾ ਮੈਂ Gurdev Singh Nijjar YouTube channel ਤੇ, ਧੰਨਵਾਦ।